ਲੈਟਰ ਦੀ ਆਪਣੇ ਕਾਰ ਸੇਵਾ ਚੱਲ ਰਹੀ ਆ ਭਾਈ ਉੱਤੇ ਦਰਬਾਰ ਸਾਹਿਬ ਬਰਾਂਡੇ ਦੀ। ਇਹ ਨਗਰ ਸੰਗਤ ਕਰੀਏ ਨਾ ਮੈਂ ਸਾਰਿਆਂ ਦੀ, ਸਾਰੇ ਤੇ ਫੌਜੀ ਖੜਾ ਆਪਣਾ, ਆਹ ਰਿਟਾਇਰਮੈਂਟ ਅਮਰੀਕਾ ਦਾ ਸਕੱਤਰ। ਹਾਂ, ਤੇਰੀ ਫੋਟੋ ਵਿੱਚ ਪੱਕੀ ਐ। ਹਾਂ, ਆਹ ਸੰਗਤਾਂ ਨੇ ਪਿੰਡ ਦੇ ਆਪਣੇ ਆਲਮਪੁਰ ਦੀਆਂ। ਆਹ ਦੇਖੋ ਜੀ, ਹਾਂ ਵੱਧ ਚੜ ਕੇ ਐਨ ਫੁੱਲ ਸੇਵਾ ਕਰ ਰਹੇ ਨੇ। ਹਾਂ, ਉਹ ਲਖਵਿੰਦਰ ਖੜਾ ਆਪਣਾ, ਉਧਰ ਮਿਸਤਰੀ ਹੈ, ਉਧਰ ਲਖਵਿੰਦਰ ਹੈ, ਤੇ ਫੁੱਲ ਸੇਵਾ ਚੱਲ ਰਹੀ ਹੈ। ਆ ਕਰ ਇੱਧਰ ਤਿੰਨ ਸੰਗਤਾਂ ਖੜੀਆਂ ਆਪਣੀਆਂ, ਦੇਖ ਜਿਨ੍ਹਾਂ ਨੇ ਚਾਅ ਆਦਰ ਸੇਵਾ ਕਰਨ ਦਾ ਬਾਈ। ਹਾਂ, ਨਗਰ 'ਚ ਸੇਵਾ ਚੱਲ ਰਹੀ ਹੈ ਫੁੱਲ। ਵੀਡੀਓ ਪੰਜ ਚਾਰ ਮੈਨੂੰ ਭੇਜ ਦੀ, ਨੈਟ ਤੇ ਪਾ ਦਾਂਗੇ। ਐਂ ਚੱਲਦੇ ਆਲਮਪੁਰ ਬਈ ਸੇਵਾ ਗੁਰਦੁਆਰੇ ਦੀ ਆ ਸੇਵਾ। ਮਿਸਤਰੀ ਸਾਹਿਬ ਨੇ ਆਪਣੇ ਜੈਬ ਸਿੰਘ ਜੀ, ਇਹ ਛਾਜਲੀ ਵਾਲੇ, ਉਹ ਆਪਣੇ ਖਾਸ ਬੰਦੇ ਨੇ ਪਰਲੇ ਸਾਈਡ ਦੇ ਜੈ ਦੇ ਪਿੱਛੇ ਬੈਠੇ ਨੇ। ਇਹ ਵੀ ਬੰਦੇ ਸੇਵਾ ਚ ਆਏ ਨੇ। ਲੈਟਰ ਦੀਆਂ ਫੁੱਲ ਤਿਆਰੀਆਂ ਨੇ। ਦੇਖੋ ਜੀ, ਆਲਮਪੁਰ ਦੀ ਸੇਵਾ ਚੱਲ ਰਹੀ ਹੈ। ਮਾਰੀ ਬਈ ਮਾਰੀ ਮਾਰੀ ਕਹੀਂ, ਸ਼ਾਬਾਸ਼ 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 ਸ਼ਾਬਾਸ਼। ਉਹ ਨਵੇਂ ਕੱਪੜੇ ਵਾਲਾ ਤੁਸੀਂ, ਨਵੇਂ ਕੱਪੜੇ।
ਸਨਾਉ ਸਭ ਜੋਤੀ ਮਨ ਹੋਇਆ ਸੱਚਾ ਭਾਉ। ਆਪੇ ਜੀਵਾ ਰਤਨ ਆਪੇ ਹੁਕਮ ਬੁਝਾਏ। ਕਹੈ ਨਾਨਕ ਸਭ ਰਤਨ ਹੀਰਾ ਜਿਤ ਜੜਾਓ। ਤੇ ਸਭ ਆਪ ਪਾਈ ਕੈ ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਈਆ ਪੁੱਛੈ ਗੁਰਮੁਖ ਬੁਝਾਏ। ਤੋੜੇ ਬੰਧਨ ਹੋਵੈ ਮੁਕਤ ਸ਼ਬਦ ਮਨ ਵਸਾਏ। ਗੁਰਮੁਖ ਜਿਸਨੂੰ ਆਪੇ ਸੋ ਹੋਵੈ ਏਕ ਸ਼ਬਦ ਵਡਾਏ।
ਇਹ ਪੁਰਾਣਾ ਗੁਰਦੁਆਰਾ ਜੀ ਆਪਣਾ।
ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਸਿਮਰ ਸ਼ਾਸਤਰ ਪੁਨ ਪਾਵੀ ਚਾਰ ਦੀ ਦਿੱਤਾ ਸ਼ਰਨ ਜਾਣੀ। ਦਿੱਤਾ ਸ਼ਰਨ ਜਾਣੀ ਗੁਰੂ ਬਾਝ ਹੋ ਦਿੱਤਾ ਸ਼ਰਨ ਜਾਣੀ। ਤੇਹ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆ ਰੈਣ ਬਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨਾਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਹੈ ਨਾਨਕ ਤਤ ਪਾਈ ਸੁਨੋ ਵੰਦਨਾ ਲਿਖ ਦਾਗਾ ਜਾਪ ਰੈਣ ਬਿਹਾਣੀ। ਮਾਤਾ ਕਦਰੋਂ ਕਿਰਪਾਲ ਕਰੀ ਸੋ ਮਨ ਵਸਾਰੀਐ।
ਇਹ ਬਰਾਂਡਾ ਸਾਹਿਬ ਹੈਗਾ, ਉੱਤੇ ਫੇਰ ਕਮਰਾ ਬਣੂਗਾ, ਉਦੋਂ ਬਾਅਦ ਉੱਤੇ ਫੇਰ ਗੁੰਮਟ ਬਣੂਗਾ।
ਉਹਨਾਂ ਕੋ ਵਸਾਰੀ ਵਰਦਾਸ। ਜੈਸੀ ਅਗਣ ਧਰਮੈ ਤੈਸੀ ਬਾਹਰ ਮਾਇਆ। ਮਾਇਆ ਸਭ ਏਕੋ ਜੀਹੀ ਕਰਤਾ ਜੀ ਲਗਾਇਆ।
ਜਾਤ ਸੁਭਾਣਾ ਦਾ ਜੰਮਿਆ, ਪਰਵਾਰ ਪਰਾ ਪਾਇਆ, ਲੈ ਸੁਰਤੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਪਾਉ ਦੂਜਾ ਲਾਇਆ। ਕਹੈ ਨਾਨਕ ਪ੍ਰਸਾਦੀ ਤਿਨਾ ਲਿਵ ਲਾਗੀ, ਤਿਨ ਵਿਚੇ ਮਾਇਆ ਪਾਇਆ। ਹਰਿ ਆਪ ਮੁਲਕ ਹੈ, ਮੁੱਲ ਨ ਪਾਇਆ ਜਾਏ। ਕਿਆ ਸੰਜਾਏ ਹੋਤ ਪਿਤਾ, ਜਿ ਰਸ ਕਦੇ ਨ ਪਾਏ। ਹਰਸ ਪਾਈ ਬੰਦਾ ਪੀਆ, ਹਰ ਸੁਭਾਣਾ ਤ੍ਰਿਸ਼ਨਾ ਲਾਗੈ ਆਏ। ਇਹੋ ਅਰਸ ਕਰਮੀ ਪਾਈਐ, ਸਤਿਗੁਰ ਤੁਮ ਜੋ ਤਰਖੀ ਤਾਤੁ ਜਗ ਮੈਂ ਆਇਆ। ਹਰ ਜੋ ਤਰਖੀ ਤੁਝ ਵਿਸੈ, ਤਾਤੁ ਜਗ ਮੈਂ ਆਇਆ।
ਆਇਆ ਮੁੜ ਕੇ ਆਇਆ। ਸੇਵਾ ਚੱਲ ਰਹੀ ਆ ਵੀ, ਆ ਜਾਓ ਸੰਗਤੋਂ, ਨਿਕਲਿਓ ਘਰੋਂ ਬਾਹਰੋਂ ਨਿਕਲਿਓ। ਲੰਗਰਾਂ ਦੀ ਸੇਵਾ ਚੱਲ ਰਹੀ ਹੈ।
ਗੁਰ ਪ੍ਰਸਾਦੀ ਬੁਝਿਆ, ਜਬ ਵੇਖਾ ਰਿਖਤ ਹੈ, ਹਰ ਬਿਨ ਅਵਰ ਨਾ ਕੋਈ।
ਚੱਲ ਬਾਈ ਲਖਵਿੰਦਰ, ਚੱਲ ਬਾਈ, ਚੱਲ ਚੱਲ। ਉਹ ਬੱਲੇ ਓਏ ਸੇਵਾਦਾਰਾ ਚੱਲ। ਚੱਲ। ਇਹ ਮਿਹਣੇ ਮਾਰਦੇ ਨੇ ਆ ਮਿਸਤਰੀ, ਮਿਹਣੇ ਮਾਰਦਾ ਸੀ, ਕਹਿੰਦਾ ਬੰਦੇ ਨਹੀਂ ਆਉਣੇ ਹੈਗੇ। ਚੱਲ ਬਾਈ ਸੇਵਾਦਾਰਾ, ਹਾ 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 ਹਾ। ਆ ਦੇਖ ਨਾ ਸਾਰਾ ਵੀਡੀਓ ਬਣਾਵਾਂ ਯਾਰ ਆਪਾਂ A to Z।